ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣਾ, ਇਟਲੀ, ਯੂਰਪ ਪੂਰੀ ਕੰਟਰੀ ਦੇ ਵਿੱਚ ਜਿੰਨੇ ਵੀ ਦੇਸ਼ ਨੇ, ਜਿੱਦਾਂ ਸਾਈਪਰਸ ਹੋ ਗਿਆ, ਪੁਰਤਗਾਲ ਹੋ ਗਿਆ ਅਤੇ ਹੋਰ ਫਰਾਂਸ ਵਗੈਰਾ, ਇਹ ਯੂਰਪ 'ਚ ਆਉਂਦਾ ਪਤਾ ਨਹੀਂ, ਪਰ ਜਿਹੜੇ ਵੀ ਯੂਰਪ ਦੇ ਵਿੱਚ ਦੇਸ਼ ਸ਼ਹਿਰ ਆਉਂਦੇ ਨੇ, ਤੁਸੀਂ ਉੱਥੇ ਕੰਮ ਕਰਦੇ ਹੋ, ਜਿਹੜੇ ਵੀ ਮੁੰਡੇ ਤੁਹਾਡੇ ਯਾਰ ਦੋਸਤ, ਤੁਸੀਂ ਉਹਨਾਂ ਤੱਕ ਵੀਡੀਓ ਪਹੁੰਚਾ ਸਕਦੇ ਹੋ। ਜਿਹੜੇ ਬੰਦੇ ਬਣਦੇ ਨੇ ਆਪਣੇ ਆਪ ਨੂੰ ਚਲਾਕ ਅਤੇ ਆਪਣੇ ਆਪ ਨੂੰ ਨਵੇਂ ਬੰਦਿਆਂ ਨੂੰ ਉਹ ਥੱਲੇ ਦੱਬ ਕੇ ਰੱਖਦੇ ਆ, ਕੰਮ ਦੇ ਮਾਮਲੇ 'ਚ ਅਤੇ ਪੈਸਿਆਂ ਦੇ ਮਾਮਲੇ ਦੇ ਵਿੱਚ। ਜਿਹੜੇ ਵੀ ਦੇਸ਼ ਦੇ ਵਿੱਚ ਆਪਾਂ ਰਹਿੰਦੇ ਹਾਂ, ਉੱਥੇ ਦੀ ਬੋਲੀ, ਜੇ ਆਪਾਂ ਹੁਣ ਇੱਥੇ ਇਟਾਲੀਅਨ ਬੋਲੀ ਇਟਲੀ ਦੇ ਵਿੱਚ, ਉਹ ਭਾਸ਼ਾ ਮੈਂ ਸਿੱਖਣ ਦੀ ਕੋਸ਼ਿਸ਼ ਕਰਦਾ। ਕਈ ਵਾਰੀ ਆਪਾਂ ਜਿਹੜੀ ਗੱਲ ਸੋਚਦੇ ਹਾਂ ਉਹ ਗੱਲ ਹੋ ਜਾਂਦੀ ਆ, ਕਈ ਵਾਰੀ ਜਿਹੜੀ ਆਪਾਂ ਗੱਲ ਨਹੀਂ ਸੋਚਦੇ ਉਹ ਹੁੰਦੀ ਵੀ ਨਹੀਂ ਹੈਗੀ। ਹੁਣ ਕੋਈ ਬੰਦਾ ਚਲਾਕ ਆਪਣੇ ਸਾਹਮਣੇ ਕੰਮ ਕਰਦਾ ਅਤੇ ਉਹਨੇ ਆਪਣੇ ਬਾਰੇ ਉਹ ਚੀਜ਼ ਕਹਿ ਦੇਣੀ ਆ ਜਿਹੜੀ ਅੰਗਰੇਜ਼ ਨੂੰ ਜਾਂ ਕਿਸੇ ਵੀ ਮਾਲਕ ਨੂੰ ਫੈਕਟਰੀ ਦੇ ਨੂੰ ਉਹ ਗੱਲ ਪਤਾ ਹੀ ਨਹੀਂ ਹੋਣੀ, ਕਿਉਂਕਿ ਆਪਾਂ ਨੂੰ ਬੋਲੀ ਨਹੀਂ ਆਉਂਦੀ, ਆਪਾਂ ਫਸ ਜਾਂਦੇ ਹਾਂ ਉੱਥੇ। ਜਿੰਨੀ ਕੁ ਵੀ ਬੋਲੀ ਜਿਹੜੇ ਵੀ ਦੇਸ਼ ਦੀ ਆਉਂਦੀ ਜਿੱਥੇ ਆਪਾਂ ਰਹਿੰਦੇ ਹਾਂ, ਆਪਾਂ ਫਿਰ ਜੀ ਜੂ ਜੀ ਕਹਿ ਕੇ ਸਾਰ ਦਿੰਦੇ ਹਾਂ ਆਪਣੇ ਵੱਲੋਂ ਜਿੰਨਾ ਕੁ ਮਾੜਾ ਮੋਟਾ ਪਤਾ ਲੱਗਦਾ। ਇਸ ਕਰਕੇ ਆਪਣੇ ਆਪ ਦੇ ਵਿੱਚ ਪੂਰੇ ਇਮਾਨਦਾਰ ਬਣੋ, ਉਸ ਦੇਸ਼ ਦੀ ਭਾਸ਼ਾ ਸਿੱਖ ਕੇ ਉਸ ਬੰਦੇ ਨਾਲ ਗੱਲ ਕਰਨੀ ਸਿੱਖੋ, ਹੌਸਲਾ ਰੱਖ ਕੇ ਸਭ ਤੋਂ ਵੱਧ ਤੁਸੀਂ ਗੱਲ ਕਰ ਸਕਦੇ ਹੋ। ਜਿੰਨਾ ਆਪਾਂ ਪੜ੍ਹਾਂਗੇ, ਜਿੰਨਾ ਆਪਾਂ ਸੁਣਾਂਗੇ ਉਸ ਭਾਸ਼ਾ ਨੂੰ, ਪੰਜਾਬੀ ਆਪਾਂ ਹੈਗੇ ਹਾਂ, ਪੰਜਾਬੀ ਆਪਾਂ ਹਰ ਰੋਜ਼ ਬੋਲਦੇ ਹਾਂ, ਪੰਜਾਬੀ ਬੰਦਿਆਂ ਦੇ ਵਿੱਚ ਰਹਿ ਕੇ ਵੀ ਤੁਸੀਂ ਇੱਕ ਅਲੱਗ ਸਾਈਡ 'ਤੇ ਜਾ ਕੇ ਭਾਸ਼ਾ ਨੂੰ ਸੁਣੋ ਜਿੱਥੇ ਵੀ ਤੁਸੀਂ ਰਹਿੰਦੇ ਹੋ। ਇੰਗਲੈਂਡ 'ਚ ਇੰਗਲਿਸ਼ ਚੱਲਦੀ ਹੈ, ਕੋਈ ਹੋਰ ਚੱਲਦੀ ਹੈ, ਜਾਂ ਇਟਾਲੀਅਨ 'ਚ ਇਟਲੀ ਚੱਲਦੀ ਹੈ। ਇਹ ਚੀਜ਼ ਨੂੰ ਤੁਸੀਂ ਰੋਜ਼ ਆਪਦੇ ਮਨ ਦੇ ਵਿੱਚ ਗੱਲਾਂ ਲੈ ਕੇ ਆਈ ਜਾਓ, ਬਾਸ਼ਾ, ਲਾਸ਼ਾ, ਪਰੈਂਦੀ, ਜੋ ਵੀ ਚੀਜ਼ਾਂ ਹੁੰਦੀਆਂ ਨੇ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਦਿਮਾਗ ਦੇ ਵਿੱਚ ਚਲਾਓ। ਪੰਜਾਬੀ ਦੀਆਂ ਗੱਲਾਂ ਨੂੰ ਕੁਛ ਟਾਈਮ ਦੇ ਲਈ ਭੁੱਲ ਜਾਓ, ਕਿਉਂਕਿ ਆਪਾਂ ਹੈਗੇ ਆ, ਉਹ ਤਾਂ ਆਪਣੇ ਖੂਨ ਦੇ ਵਿੱਚ ਆ, ਨਿਕਲਣੀ ਹੈ ਨਹੀਂ ਗੀ ਅਤੇ ਨਾ ਹੀ ਆਪਾਂ ਕੱਢਣਾ ਚਾਹੁੰਦੇ ਹਾਂ। ਜਿਹੜੇ ਮੁਲਕ ਦੇ ਵਿੱਚ ਆਪਾਂ ਰਹਿੰਦੇ ਹਾਂ, ਇੱਕ ਸਾਲ ਜਾਂ 6 ਮਹੀਨੇ ਉਸ ਭਾਸ਼ਾ ਨੂੰ ਆਪਾਂ ਦੱਬ ਕੇ ਦੇ ਦਈਏ ਵੀ ਉਹ ਭਾਸ਼ਾ ਨੂੰ ਮੈਂ ਸਿੱਖਣਾ ਹੀ ਸਿੱਖਣਾ। 8 ਮਹੀਨਿਆਂ ਦੇ ਵਿੱਚ ਮੈਂ ਕਾਫੀ ਜਿਹੜੀਆਂ ਗੱਲਾਂ ਨੇ ਮੈਂ ਚੇਤੇ ਰੱਖੀਆਂ ਨੇ, ਕਾਫੀ ਬਹੁਤ ਚੀਜ਼ਾਂ ਨੇ ਜਿਹੜੀਆਂ ਮੈਂ ਹੁਣ ਗੱਲਬਾਤ ਕਰਕੇ ਹੌਸਲਾ ਰੱਖ ਕੇ ਗੱਲਬਾਤ ਕਰ ਲੈਂਦਾ, ਮੈਨੂੰ ਸਮਝ ਆ ਜਾਂਦੀ, ਦੂਜੇ ਬੰਦੇ ਨੂੰ ਵੀ ਸਮਝ ਆ ਜਾਂਦੀ ਆ। ਜਾਂ ਮੈਂ ਐਸਾ, ਮੈਂ ਤੁਹਾਨੂੰ ਤਾਂ ਇਹ ਚੀਜ਼ ਦੱਸ ਰਿਹਾ, ਜੇ ਮੈਂ ਬਹੁਤ ਜ਼ਿਆਦਾ ਪਿੱਛੇ ਹੁੰਦਾ ਫਿਰ ਮੈਂ ਤੁਹਾਨੂੰ ਕਹਿੰਦਾ ਬਹੁਤ ਔਖੀ ਭਾਸ਼ਾ ਯਾਰ ਇਹ ਤਾਂ, ਤੁਸੀਂ ਆਪੋ ਆਪਣਾ ਕੰਮ ਕਰੋ। ਇੱਦਾਂ ਨਹੀਂ, ਹਰ ਬੰਦੇ ਨੂੰ ਹੌਸਲਾ ਦਿਓ ਬਾਈ, ਕੋਈ ਔਖਾ ਨਹੀਂ। ਲਿਖ ਕੇ ਰੱਖੋ ਕਾਪੀ 'ਤੇ, ਸਵੇਰੇ 10 ਅੱਖਰ ਰੋਜ਼ ਯਾਦ ਕਰੋ ਵੀ ਫਰੂਟਾਂ ਨੂੰ ਕੀ ਕਹਿੰਦੇ ਆ, ਚੱਕਣ ਨੂੰ, ਰੱਖਣ ਨੂੰ, ਮੋਟੇ ਨੂੰ, ਪਤਲੇ ਨੂੰ, ਉੱਚੇ ਨੂੰ, ਲੰਮੇ ਨੂੰ, ਬਰੀਕ ਨੂੰ ਕੀ ਕਹਿੰਦੇ ਨੇ। ਸਾਰੀਆਂ ਚੀਜ਼ਾਂ ਤੁਸੀਂ ਕਾਪੀ 'ਤੇ ਲਿਖ ਕੇ ਰੱਖੋ ਅਤੇ ਉਹਨੂੰ ਸਵੇਰੇ 10 ਅੱਖਰ ਚੇਤੇ ਕਰਕੇ ਅਤੇ ਰਾਤ ਨੂੰ 10 ਅੱਖਰ ਚੇਤੇ ਕਰਕੇ ਸੋਵੋ। ਮੈਂ ਰੋਜ਼ ਇੱਦਾਂ ਕਰਦਾ, ਮੈਂ ਰੋਜ਼ ਰਾਤ ਨੂੰ 10 ਅੱਖਰ ਯਾਦ ਕਰਕੇ ਸੌਂਦਾ। ਜਦੋਂ ਮੈਂ ਸੁਪਨਾ ਆਉਂਦਾ, ਕਈ ਵਾਰੀ ਸੁਪਨੇ ਜਾਂ ਖਿਆਲ ਆਉਂਦੇ, ਸਵੇਰੇ ਸਵੇਰੇ ਅੱਖ ਖੁੱਲ੍ਹ ਜਾਂਦੀ ਹੈ ਕੱਚੀ ਨੀਂਦ ਦੇ ਵਿੱਚ, ਫਿਰ ਬੰਦਾ ਉਹ ਕੋਈ ਬੰਦਾ ਜਦੋਂ ਬੋਲਦਾ ਵੀ ਭਾਸ਼ਾ ਭਾਸ਼ਾ ਰੱਖਦੇ ਰੱਖਦੇ ਉਹ ਉੱਦਾਂ ਚੀਜ਼ਾਂ ਫਿਰ ਮੇਰੇ ਦਿਮਾਗ ਦੇ ਵਿੱਚ ਚੱਲਦੀਆਂ ਰਹਿੰਦੀਆਂ ਵੀ ਮੈਂ ਰਾਤ ਪੜ੍ਹੀ ਸੀ। ਫਿਰ ਉਹ ਬੰਦਾ ਮੈਨੂੰ ਕੁਦਰਤੀ ਅੱਖਾਂ ਦੇ ਵਿੱਚ ਆਪਣੇ ਸੁਪਨੇ ਦੇ ਵਿੱਚ ਕਹਿੰਦਾ ਵੀ ਯਾਰ ਇਹਨੂੰ ਰੱਖ ਦੇ ਜਾਂ ਚੱਕ ਲਾ। ਇੱਦਾਂ ਦੇ ਤੁਹਾਡੇ ਖਿਆਲ ਦਿਮਾਗ 'ਚ ਪੈਦਾ ਹੋਣੇ ਸ਼ੁਰੂ ਹੋ ਜਾਣਗੇ। ਇਹ ਤੁਹਾਨੂੰ ਹੌਲੀ ਹੌਲੀ ਜਿਹੜੇ ਮੇਰੇ ਵਰਗੇ ਬੰਦੇ ਜ਼ੀਰੋ ਲੈਵਲ 'ਤੇ ਆ, ਆਪਾਂ ਰਲ ਮਿਲ ਕੇ ਸਿੱਖੀਏ, ਵਿੱਚੇ ਮੈਂ ਵੀ ਅਤੇ ਵਿੱਚੇ ਤੁਸੀਂ ਵੀ, ਜਿਹੜੇ ਵੀ ਨਵੇਂ ਨੇ, ਸਿਰਫ ਇਹ ਵੀਡੀਓ ਉਹਨਾਂ ਲਈ ਆ। ਧੰਨਵਾਦ।